ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਬਰਬਰੀ ਦੇ ਮੋਸਟ ਡਿਮਾਂਡਡ ਸੂਟ ਨੇ ਜੀ ਇਸ ਸੀਜ਼ਨ ਦੇ। ਤੁਹਾਨੂੰ ਪਤਾ ਹੀ ਹੈ ਬਰਬਰੀ ਕਿੰਨੀ ਡਿਮਾਂਡ 'ਚ ਚੱਲ ਰਹੀ ਹੈ ਹਨਾ, ਉਸ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਬਹੁਤ ਹੀ ਸੋਹਣੇ ਬਰਬਰੀ ਦੇ ਪ੍ਰਿੰਟ ਲੈ ਕੇ ਆਏ ਹਾਂ। ਹਰ ਇੱਕ ਏਜ ਦੀਆਂ ਭੈਣਾਂ ਇਹਨਾਂ ਨੂੰ ਪਾ ਸਕਦੀਆਂ ਨੇ। ਮੈਚਿੰਗ ਸੂਟ ਰਹਿਣਗੇ ਜੀ, ਨਾਲ ਆਪਾਂ ਟਾਈ ਡਾਈ ਦੁਪੱਟੇ ਵੀ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਕਲਰ ਨੇ ਜਿਹੜੇ ਦੁਪੱਟਿਆਂ 'ਚ ਲਾਏ ਗਏ ਨੇ, ਤਿੰਨ ਤਿੰਨ ਕਲਰ ਦੇ ਟਾਈ ਡਾਈ ਦੁਪੱਟਾ ਰਹਿਣਗੇ ਤੇ ਉਹਨਾਂ ਦਾ ਪ੍ਰਾਈਸ ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ ਜੀ। ਬਹੁਤ ਹੀ ਜ਼ਿਆਦਾ ਜੈਨੂਇਨ ਪ੍ਰਾਈਸ ਤੇ ਬਹੁਤ ਹੀ ਸੋਹਣੀ ਬਰਬਰੀ ਦੇ ਆਪਾਂ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਬੈਲ ਆਈਕਨ ਪ੍ਰੈਸ ਕਰਨ ਨਾਲ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹਿਲਾਂ ਆ ਜਾਂਦੀ ਹੈ। ਚਲੋ ਜਿਹੜੇ ਵਰਕ ਵਾਲੇ ਸੂਟ ਹੁੰਦੇ ਨੇ ਉਹ ਤੁਹਾਡੇ ਤੱਕ ਵੀਡੀਓ ਲੇਟ ਪਹੁੰਚਦੀ, ਉਹ ਤਾਂ ਦੇਖੋ ਆਪਾਂ ਰੈਡੀ ਹੀ ਕਰਾਉਣੇ ਹੁੰਦੇ ਆ, ਕਲਰ ਕੰਟਰਾਸਟ ਸਾਰੇ ਚੇਂਜ ਹੋ ਜਾਂਦੇ ਆ। ਤੇ ਜਿਹੜੇ ਪ੍ਰਿੰਟ ਹੁੰਦੇ ਆ ਇਹ ਨਾ ਜੇ ਤੁਸੀਂ ਹਨਾ ਵੀਡੀਓ ਲੇਟ ਦੇਖੋਗੇ ਤਾਂ ਉਹ ਪ੍ਰਿੰਟ ਨੇ ਜਿਹੜੇ ਤੁਹਾਨੂੰ ਨਹੀਂ ਮਿਲਣਗੇ। ਪਲੀਜ਼ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ, ਪ੍ਰਿੰਟ ਜਿਹੜੇ ਤੁਹਾਨੂੰ ਛੇਤੀ ਵੀਡੀਓ ਆਊਗੀ ਤੁਹਾਡੇ ਕੋਲੇ ਤੇ ਤੁਸੀਂ ਛੇਤੀ ਉਹਨਾਂ ਨੂੰ ਜਿਹੜੇ ਆਰਡਰ ਪਲੇਸ ਕਰ ਸਕਦੇ ਹੋ। ਜੇ ਇੱਕ ਵਾਰ ਪ੍ਰਿੰਟ ਨਿਕਲ ਗਏ ਜੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਜਿਵੇਂ ਪਿਛਲੀ ਵਾਰ ਆਪਾਂ ਪ੍ਰਿੰਟ ਲੈ ਕੇ ਆਏ ਸੀ, ਉਹਨਾਂ 'ਚ ਨਾ ਆਪਣੇ ਪ੍ਰਿੰਟ ਨੇ ਜਿਹੜੇ ਬਹੁਤ ਮੁਸ਼ਕਿਲ ਨਾਲ ਮਿਲੇ ਸੀ। ਆਪਾਂ ਜਿਹੜੇ ਰੋਲ ਜਿਹੜੇ ਜ਼ਿਆਦਾ ਡਿਮਾਂਡ 'ਚ ਸੀ ਉਹ ਰੋਲ ਆਪਾਂ ਮੰਗਵਾ ਕੇ ਦੁਬਾਰਾ ਰੈਡੀ ਕਰਵਾਏ ਸੀ ਟਾਈ ਡਾਈ ਦੁਪੱਟੇ। ਇਸ ਲਈ ਤੁਹਾਨੂੰ ਕਹਿੰਦੇ ਹੁੰਦੇ ਆ ਜੀ ਨੋਟੀਫਿਕੇਸ਼ਨ ਜਿਹੜੀ ਔਨ ਰੱਖਿਆ ਕਰੋ। ਅੱਜ ਜੀ ਤੁਹਾਨੂੰ ਪ੍ਰਿੰਟ ਦਿਖਾਉਣੇ ਸ਼ੁਰੂ ਕਰਦੇ ਹਾਂ। ਚਲੋ ਹਾਂਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਸੀ ਗ੍ਰੀਨ ਦਾ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਇੰਨਾ ਕੁ ਸ਼ਾਨਦਾਰ ਪ੍ਰਿੰਟ ਹੈ, ਮਤਲਬ ਜੇ ਹਨਾ ਛੋਟੀ ਉਮਰ ਦੇ ਵੀ ਵੱਡੀ ਉਮਰ ਦੇ ਵੀ ਕੋਈ ਵੀ ਇਹਨੂੰ ਪਹਿਨ ਸਕਦੇ ਨੇ। ਸਾਰੇ ਪ੍ਰਿੰਟ ਹੀ ਬਹੁਤ ਹੀ ਪਿਆਰੇ ਨੇ ਜੀ। ਤੇ ਇਹ ਵੀ ਮੈਚਿੰਗ ਸੂਟ ਰਹੂ, ਬੇਸ ਕਲਰ ਦੀ ਇਹਦੇ ਨਾਲ ਬਾਟਮ ਆਊਗੀ ਜੀ, ਇਹ ਵਾਲੀ ਬਾਟਮ ਆਊਗੀ ਇਸ ਨਾਲ। ਤੇ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਸਭ ਦਾ ਜਿਹੜਾ ਟਾਈ ਡਾਈ ਡਿਜ਼ਾਈਨ ਆ ਉਹ ਆਪਾਂ ਨੇ ਸਭ ਅਲੱਗ-ਅਲੱਗ ਕਰਵਾਇਆ। ਦੇਖੋ ਤੁਸੀਂ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦੁਪੱਟੇ ਦੀ ਰਹੂਗੀ, ਟਾਈ ਡਾਈ ਜਿਹੜਾ ਦੁਪੱਟਾ ਹੋਇਆ ਹੋਇਆ ਆਪਣਾ ਬਹੁਤ ਹੀ ਜ਼ਿਆਦਾ ਪਿਆਰਾ। ਠੀਕ ਹੈ ਜੀ, ਇਹ ਆਪਣੇ ਆ ਗਏ ਸੀ ਜੀ ਬਰਬਰੀ ਦੇ ਪ੍ਰਿੰਟ। ਨੈਕਸਟ ਪ੍ਰਿੰਟ ਰਹੂਗਾ ਜੀ ਆਪਣਾ, ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ, ਮਸਟਰਡ ਕਲਰ ਦਾ। ਮਸਟਰਡ ਕਲਰ ਵੀ ਆਪਣਾ ਕਾਫੀ ਡਿਮਾਂਡ 'ਚ ਰਹਿੰਦਾ ਜੀ। ਇਹਦੇ ਨਾਲ ਵੀ ਆਊਗੀ ਜੀ plain bottom, tie dye dupatta. Price ਇਹਨਾਂ ਦਾ ਸ਼ੋ ਹੋ ਰਿਹਾ ਜੀ, ਸਕਰੀਨ ਤੇ ਵੀ ਸ਼ੋ ਹੋ ਰਿਹਾ ਤੇ ਜੀ ਹਨਾ ਮੈਂ ਦੱਸ ਵੀ ਦਿੰਨੀ ਆ, 2200 ਇਹਦਾ ਪ੍ਰਾਈਸ ਹੈ ਜੀ। Matching suit plus tie dye dupatta 2200 ਦੀ ਰੇਂਜ 'ਚ ਤੁਹਾਨੂੰ ਇਹ ਮਿਲੂਗਾ। ਇਹਨਾਂ 'ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ ਤਾਂ ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ, ਕਿਉਂਕਿ ਇੰਨੀ ਕੁ ਡਿਮਾਂਡ ਹੈ ਜੀ ਇਹ ਪ੍ਰਿੰਟ ਦੀ, ਬਹੁਤ ਹੀ ਜਲਦੀ ਜਿਹੜਾ ਸਟਾਕ ਆਊਟ ਹੋ ਜਾਂਦਾ ਹੁੰਦਾ। ਇਹ ਪ੍ਰਿੰਟ ਤੁਸੀਂ ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਤੇ ਇਹਦੇ ਨਾਲ ਵੀ ਦੁਪੱਟਾ ਆਊਗਾ ਜੀ ਟਾਈ ਡਾਈ, ਇਸ ਤਰ੍ਹਾਂ ਟਾਈ ਡਾਈ ਦੁਪੱਟਾ ਆਊਗਾ। ਨੈਕਸਟ ਵੀ ਆਪਾਂ ਆਫ ਵਾਈਟ ਤੇ ਲੈ ਕੇ ਆਏ ਹਾਂ। ਪ੍ਰਿੰਟਿੰਗ ਦੀ ਤਾਂ ਕੋਈ ਗੱਲ ਹੀ ਨਹੀਂ, ਮਤਲਬ ਇੰਨੇ ਕੁ ਜ਼ਿਆਦਾ ਸੋਹਣੇ ਪ੍ਰਿੰਟ ਨੇ। ਇਹ ਸਿੱਧੀ ਸਾਈਡ ਇਹ ਆ ਗਈ ਜੀ, ਦੇਖੋ ਕੋਈ ਵੀ ਪ੍ਰਿੰਟ ਐਵੇਂ ਦਾ ਨਹੀਂ ਹੈਗਾ ਵੀ ਛੱਡਣ ਵਾਲਾ, ਕੋਈ ਪ੍ਰਿੰਟ ਨਹੀਂ, ਸਾਰੇ ਇੱਕ ਤੋਂ ਇੱਕ ਵੱਧ ਕੇ ਨੇ। ਮਲਟੀ ਜਿਹੜੇ ਚ ਕਾਫੀ ਕਲਰ ਲੱਗੇ ਹੋਏ ਨੇ। ਪਲੇਨ, ਇਹਦੇ ਨਾਲ ਵੀ ਪਲੇਨ ਬਾਟਮ ਆਊਗੀ ਤੇ ਇਹਦਾ ਦੁਪੱਟਾ ਵੀ ਬਹੁਤ ਹੀ ਜ਼ਿਆਦਾ ਸੋਹਣਾ। ਇਹ ਦੇਖੋ ਤੁਸੀਂ, ਟਾਈ ਡਾਈ ਦੁਪੱਟਾ ਜੀ। ਇਸ ਤਰ੍ਹਾਂ ਤੁਹਾਨੂੰ ਪ੍ਰਿੰਟਿੰਗ, ਮਤਲਬ ਟਾਈ ਡਾਈ ਦੀ ਡਿਜ਼ਾਈਨਿੰਗ ਮਿਲੂਗੀ। ਬਹੁਤ ਹੀ ਖੂਬਸੂਰਤ ਨੇ ਜੀ ਸਾਰੇ ਸੂਟ। ਨੈਕਸਟ ਆਪਣਾ ਜਿਹੜਾ ਪਿੰਕ ਤੇ ਰਹੂਗਾ, ਦੇਖੋ ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਪ੍ਰਿੰਟ ਆ। ਇਹਦਾ ਵੀ ਦੁਪੱਟਾ ਇਸ ਤਰ੍ਹਾਂ ਜਿਹੜਾ ਟਾਈ ਡਾਈ ਕੀਤਾ ਗਿਆ। ਸਭ ਹਨਾ, ਜਿਵੇਂ ਕਲਰ ਵੀ ਕਹਿ ਲਓ ਆਪਾਂ, ਕਲਰ ਵੀ ਬਹੁਤ ਹੀ ਪਿਆਰੇ ਨੇ, ਸੋਬਰ ਜਿਹੇ ਕਲਰ ਨੇ ਸਾਰਿਆਂ ਦੇ। ਬਾਕੀ ਪ੍ਰਿੰਟਿੰਗ ਤਾਂ ਇੱਕ ਤੋਂ ਇੱਕ ਵੱਧ ਕੇ ਹੈ ਹੀ। ਤੇ ਆਪਾਂ ਹੋਰ ਵੀ ਤੁਹਾਨੂੰ ਸੂਟ ਦਿਖਾਉਣੇ ਆ ਇਸੇ 'ਚ। ਇੱਕ ਆਪਣਾ ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆ। ਇਹ ਦੇਖੋ ਤੁਸੀਂ, ਸਾਰੇ ਲਾਈਨਿੰਗ ਨਾਲ ਹੀ ਸਟਿਚ ਹੋਣਗੇ ਜੀ। ਬਰਬਰੀ ਦੇ ਸੂਟ ਨੇ ਜਿਹੜੇ, ਲਾਈਨਿੰਗ ਨਾਲ ਹੀ ਸਟਿਚ ਹੁੰਦੇ ਨੇ। ਤੇ ਇਹਦੀ ਵੀ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਇਹਦੀ ਹੋਈ ਹੋਈ ਹੈ ਜੀ। ਬਾਕੀ ਇਹ ਕਲਰ ਨਾਲ ਜਿਵੇਂ ਹਨਾ ਇਹ 'ਚ ਥੋੜਾ ਰਾਣੀ ਸ਼ੇਡ ਲੱਗਿਆ ਹੋਇਆ ਪ੍ਰਿੰਟ ਦੇ ਵਿੱਚ, ਉਸ ਤਰ੍ਹਾਂ ਦੀ ਲੇਸ ਵਗੈਰਾ ਲਾ ਕੇ ਬਹੁਤ ਹੀ ਜ਼ਿਆਦਾ ਸੋਹਣੇ ਬਣ ਜਾਣਗੇ। ਸਟਿਚਿੰਗ ਦੇ ਸਾਰੇ ਹੁੰਦੇ ਨੇ ਜੀ ਸਾਰੇ ਸੂਟ। ਜੇ ਸਟਿਚਿੰਗ ਸੋਹਣੀ ਹੋਊਗੀ ਤਾਂ ਸੂਟ ਵੀ ਬਹੁਤ ਹੀ ਪਿਆਰਾ ਲੱਗਦਾ ਹੁੰਦਾ ਜੀ ਪਹਿਨਿਆ ਹੋਇਆ। ਇਹ ਦੇਖੋ ਲਵੈਂਡਰ ਕਲਰ ਬਹੁਤ ਹੀ ਸੋਹਣਾ, ਪਲੇਨ ਰਹੂਗੀ ਜੀ ਬਾਟਮ, ਟਾਈ ਡਾਈ ਦੁਪੱਟਾ। ਦੇਖੋ ਟਾਈ ਡਾਈ ਦੁਪੱਟਾ ਜੀ, ਸੈਂਟਰ 'ਚ ਇਸ ਤਰ੍ਹਾਂ ਦੀ ਡਾਈ ਆ ਜੂਗੀ। ਰੇਂਜ ਵੀ ਬਹੁਤ ਠੀਕ ਹੈ ਜੀ ਇਹਦੀ, ਜਿਵੇਂ ਸਿਰਫ 2200 ਚ ਦੇਖੋ ਸਟੱਫ ਵੀ ਪਿਓਰ ਬਰਬਰੀ ਦੇ ਰਹੇ ਆ। ਬਰਬਰੀ ਦਾ ਹੀ ਦੁਪੱਟਾ ਹੈ, ਤੁਹਾਨੂੰ ਪਤਾ ਹੀ ਹੈ ਬਰਬਰੀ ਦਾ ਦੁਪੱਟਾ ਹੀ ਇਕੱਲਾ 500 ਦਾ ਆਉਂਦਾ ਤੇ ਫਿਰ 200-250 ਦੀ ਡਾਈ ਪੈ ਜਾਂਦੀ ਹੈ, ਜਿਵੇਂ ਦੀ ਆਪਣੀ ਡਾਈ ਹੈ ਜੀ। ਇਹ ਪ੍ਰਿੰਟ ਵੀ ਬਹੁਤ ਹੀ ਪਿਆਰਾ ਹੈ ਜੀ, ਇਹ ਵੀ ਕਾਫੀ ਡਿਮਾਂਡ 'ਚ ਚੱਲ ਰਿਹਾ। ਇਸ ਤੇ ਇਸ ਤਰ੍ਹਾਂ ਦੀ ਡਾਈ ਆ ਗਈ। ਸੈਂਟਰ 'ਚ ਐਵੇਂ ਕਿਸੇ 'ਚ ਵੱਡਾ ਬਾਕਸ ਬਣਿਆ ਹੋਇਆ, ਕਿਸੇ 'ਚ ਛੋਟਾ ਬਣਿਆ ਹੋਇਆ ਜੀ। ਦੇਖੋ ਤੁਸੀਂ, ਜ਼ਿਆਦਾ ਟਾਈਮ ਨਾ ਲਿਓ ਪਲੀਜ਼, ਕਿਉਂਕਿ ਬਹੁਤ ਛੇਤੀ ਨਿਕਲ ਜਾਂਦੇ ਨੇ ਜੀ ਪ੍ਰਿੰਟ। ਜਲਦੀ ਜਲਦੀ ਆਪਣੇ ਆਰਡਰ ਪਲੇਸ ਕਰਿਓ। ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ ਜੀ। ਬੇਸ ਕਲਰ ਦੀ ਜਿਹੜੀ ਬਾਟਮ, ਸਾਰਿਆਂ ਦੀ ਜਿਹੜੀ ਬਾਟਮ ਹੈ ਜੀ, ਸਾਰਿਆਂ ਦੀ ਹੀ ਬੇਸ ਕਲਰ ਦੀ ਹੈ। ਤੁਸੀਂ ਆਰਡਰ ਪਲੇਸ ਕਰਨਾ ਹੁੰਦਾ, ਸਾਡਾ WhatsApp number 99150 screen ਤੇ ਵੀ ਸ਼ੋ ਹੋ ਰਿਹਾ ਹੈ, 75978। ਤੁਸੀਂ ਡਿਸਕ੍ਰਿਪਸ਼ਨ ਬਾਕਸ 'ਚ ਉਹਦਾ ਲਿੰਕ ਵੀ ਪਿਆ, ਉੱਥੇ ਜਾ ਕੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ ਜੇ ਤੁਸੀਂ ਨਵੇਂ ਹੋ। ਬਾਕੀ ਜੇ ਤੁਸੀਂ ਸਾਡੇ ਨਾਲ ਪਹਿਲਾਂ ਤੋਂ ਜੁੜੇ ਹੋਏ ਹੋ ਤਾਂ ਤੁਸੀਂ WhatsApp ਤੇ ਸਾਨੂੰ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਸਕਦੇ ਹੋ। ਬਾਕੀ ਜਿਹੜੇ ਆਪਣੇ ਨਾਲ ਪਹਿਲਾਂ ਤੋਂ ਜੁੜੇ ਹੋਏ ਨੇ ਜੀ, ਉਹਨਾਂ ਤੇ ਹਨਾ ਆਪਾਂ ਗਰੁੱਪ 'ਚ ਵੀ ਨੰਬਰ ਹੈਗੇ ਨੇ, ਉਹਨਾਂ ਕੋਲੇ ਪ੍ਰਿੰਟਿੰਗ ਸਭ ਤੋਂ ਪਹਿਲਾਂ ਪਹੁੰਚ ਜਾਂਦੀ ਹੈ ਜੀ। ਇਹ ਵੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਪ੍ਰਿੰਟ ਹੈ ਜੀ, ਦੇਖੋ। ਬੇਸ ਕਲਰ ਦੀ ਬਾਟਮ ਤੇ ਇਹ ਵਾਲਾ ਦੁਪੱਟਾ ਦੇਖੋ, ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਮਤਲਬ ਤਿੰਨ ਕਲਰ ਹਰ ਇੱਕ ਦੁਪੱਟੇ 'ਚ ਤੁਹਾਨੂੰ ਮਿਲਣਗੇ ਹੀ ਮਿਲਣਗੇ। ਤਿੰਨ ਦੁਪੱਟਿਆਂ ਦੀ ਡਾਈ ਇਸ 'ਚ ਆਪਣੇ ਕੋਲੇ ਸਾਰਿਆਂ 'ਚ ਹੋਰ ਵੀ ਕੁਆਂਟੀਟੀ ਹੈਗੀ ਹੈ ਜੀ, ਇੱਕ ਦੋ ਸੂਟ ਹਰ ਇੱਕ 'ਚ ਮਿਲ ਜਾਣਗੇ ਪ੍ਰਿੰਟ 'ਚ। ਤੁਸੀਂ ਜਲਦੀ ਆਰਡਰ ਪਲੇਸ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਹਾਨੂੰ ਜਿਹੜੇ ਅੱਜ ਦੇ ਸੂਟ ਨੇ ਸਾਡੇ ਪਸੰਦ ਆਏ ਹੋਣਗੇ ਜੀ। ਫਿਰ ਨਵੀਂ ਵੀਡੀਓ 'ਚ ਮਿਲਾਂਗੇ ਸੋਹਣੇ ਸੋਹਣੇ ਸੂਟਾਂ ਦੇ ਨਾਲ।